ਮੈਂ ਇਹਨੂੰ ਗੱਡੀ ਨਹੀਂ ਦੇਣੀ ਬਿਲਕੁਲ, ਖਬਰਦਾਰ ਜੇ ਮੇਰੀ ਗੱਡੀ ਨੇ ਖੋਇਆ ਤਾਂ ਇਹ ਕੀਤਾ।
ਹਾਂ, ਆਹੋ ਆਹੋ।
ਗੱਡੀ ਦੀ ਚਾਬੀ ਵੀ ਖੋਲੀ, ਸਾਰਾ ਕੁਝ ਖੋਲਿਆ। ਮੈਂ ਕਿਹਾ ਤੈਨੂੰ ਦੇਣਾ ਕੁਝ ਵੀ ਨਹੀਂ ਦੇਣਾ ਤੈਨੂੰ ਹੁਣ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ।
ਇਹਨਾਂ ਤਿੰਨੋਂ ਲੇਡੀਜ਼ ਨੇ ਨਾ ਸਾਨੂੰ ਦੁਖੀ ਕਰ ਰੱਖਿਆ।
ਠੀਕ ਵੀ ਕਰਾਂ ਮੈਂ।
ਆ ਲੇਡੀਜ਼ ਦੇ ਸੂਟ ਨੇ ਨਾ, ਇਹ ਪਤਾ ਨਹੀਂ ਕਿਹੋ ਜਿਹਾ ਗੰਦਾ ਟੇਲਰ ਲੱਭਿਆ ਇਹਨਾਂ ਨੇ ਨਾ। ਇਹਨਾਂ ਸਾਰਿਆਂ ਦੇ ਇੰਨੇ ਮਹਿੰਗੇ ਮਹਿੰਗੇ ਸੂਟ ਖਰੀਦ ਕੇ ਦਿੱਤੇ ਨੇ ਨਾ। ਨਾਮ ਵੀ ਦੇਖੋ ਐਡਾ ਰੱਖਿਆ ਹੋਇਆ ਬ੍ਰਾਂਡ, ਚਲੋ ਨਾਮ ਨਹੀਂ ਲੈਂਦਾ ਉਹਦਾ, ਕੀ ਲੈਣਾ। ਦੁਕਾਨ ਐਡੀ ਖੋਲ ਰੱਖੀ ਜਿਵੇਂ ਪਤਾ ਨਹੀਂ ਕਿੱਡਾ ਕੁ ਹੁੰਦਾ ਡਿਜ਼ਾਈਨਰ। ਸਾਰੇ ਇੰਨੇ ਮਹਿੰਗੇ ਮਹਿੰਗੇ ਸੂਟ ਖਰਾਬ ਕਰ ਦਿੱਤੇ ਨੇ। ਤੇ ਮੰਮੀ ਹੋਰੀ ਅਹ, ਦੂਜੇ ਵਾਰੀ ਵੀ ਠੀਕ ਕਰਵਾ ਕੇ ਆਏ ਨੇ, ਉਹ ਫੇਰ ਖਰਾਬ ਨੇ। ਆਹ ਵੇਖੋ, ਮੱਥਾ ਮਾਰੀ ਜਾਂਦੀ ਮੇਰੀ ਭਾਬੀ। ਕੋਈ ਮੱਥਾ ਮਾਰਨ ਦਾ ਫਾਇਦਾ ਨਹੀਂ ਭਾਬੀ, ਕੋਈ ਫਾਇਦਾ ਨਹੀਂ।
ਭਾਬੀ ਦਾ ਤੇ ਠੀਕ ਆ, ਮੇਰੇ ਤੇ ਮੰਮੀ ਦਾ ਜ਼ਿਆਦਾ ਸੀ।
ਹੈਂ?
ਮੇਰਾ ਠੀਕ ਸੀ।
ਭਾਬੀ ਦੇ ਉਹ ਡੋਰੀ ਨਹੀਂ ਲਾਈ, ਭਾਬੀ ਦਾ ਠੀਕ ਆ ਫਿਟਿੰਗ ਤੇ ਮੇਰਾ ਤੇ ਮੰਮੀ ਦਾ, ਮੇਰੇ ਤੇ ਮੰਮੀ ਦੀਆਂ ਬਾਹਾਂ ਤੋਂ ਟਾਈਟ ਆ।
ਡੋਰੀ ਨੀ ਲਾਈ ਸੀ।
ਬਾਹਾਂ ਟਾਈਟ ਨੇ, ਬਾਕੀ ਚੋਲੇ ਬਣਾ ਰੱਖੇ ਨੇ। ਮੰਮੀ ਜੀ, ਇਹ ਮੰਮੀ ਦਾ ਲੱਭਿਆ ਟੇਲਰ ਹੈ ਨਾ?
ਬਹੁਤ ਪੁਰਾਣਾ ਟੇਲਰ ਆ, ਹੁਣ ਤਾਂ ਥੋੜੀ ਹੈ।
ਫਿਰ ਉਹਨੂੰ ਹੁਣ ਕੀ ਹੋ ਗਿਆ?
ਪਤਾ ਨਹੀਂ।
ਮੰਮੀ ਨੇ ਤਾਂ ਸੋਹਣੇ ਸੂਟ ਸਿੰਦਾ ਸੀ, ਇਸ ਵਾਰ ਮੰਮੀ ਤੇ ਵੀ ਉਹਨੇ ਕੰਮ ਖਰਾਬ ਕਰਤਾ ਨਾ।
ਆ ਮੈਂ ਨਹੀਂ, ਮੇਰੇ ਤਾਂ ਠੀਕ ਸੀ, ਮੇਰੇ ਤਾਂ ਆ ਬਾਹਾਂ ਤੇ ਲਾਣੀ ਭੁੱਲ ਗਿਆ ਸੀ।
ਆ ਡੋਰੀ ਨਹੀਂ ਲਾਈ ਸੀ ਬਸ ਉਹਨੇ, ਉਹ ਲਾ
ਪਰ ਤੁਹਾਡਾ ਸੂਟ ਵ- ਵ- ਜਦੋਂ ਆਪਾਂ ਇਬਾਦਤ ਦੀ ਲੋਹੜੀ ਤੇ ਪਾਇਆ ਸੀ, ਕਿੰਨਾ ਟਾਈਟ ਸੀ।
ਟਾਈਟ ਸੀ।
ਆ ਫਿਰ ਉਹ ਲਾਤਾ ਸੀ, ਦੂਜਾ ਪਾਇਆ ਮੈਂ।
ਹੂੰ
ਉਹ ਜਿਹੜਾ ਦੂਸਰਾ ਤੁਹਾਡਾ ਸ਼ਿਮਰ ਵਾਲਾ, ਉਹ ਵੀ ਕਿੰਨਾ ਟਾਈਟ ਹੈ।
ਹੂੰ
ਤੁਸੀਂ ਹੁਣ ਹੀ ਨਾ ਟ- ਦੁਬਾਰਾ ਤੀਜੇ ਵਾਰੀ ਜਿਹੜਾ ਸੈੱਟ ਹੋ ਗਏ ਨੇ ਆਪਣੇ, ਚੈੱਕ ਕਰਕੇ ਪਾ ਲਓ। ਜੇ ਹਲੇ ਵੀ ਸੈੱਟ ਨਹੀਂ ਹੁੰਦੇ ਨਾ, ਮੈਂ ਜਾ ਕੇ ਮੈਂ ਜਾ ਕੇ ਆਣਾ ਸਵੇਰੇ ਉਹਦੇ ਕੋਲ।
ਕਮੀਜ਼ ਹੂੰ
ਮੰਮੀ ਕਹਿ ਕੇ ਵੀ ਆਈ ਸਪੈਸ਼ਲ ਉਹਨੂੰ
ਹੂੰ
ਆਹੋ, ਮੈਂ ਕਹਿ ਕੇ ਆਈ ਹਾਂ ਵੀ ਮੈਂ ਬਾਹਾਂ ਖੁੱਲੀਆਂ ਰੱਖਿਓ।
ਕਿ ਮੰਮੀ ਉਹਨੂੰ ਸਪੈਸ਼ਲ ਕਹਿ ਕੇ ਵੀ ਆਈ ਸੀ। ਉਹ ਨਾ ਉਹ ਦੁਕਾਨ ਛੱਡ ਕੇ ਨਾ ਆਪਣਾ ਕੁਝ ਲੈਣ ਵਾਸਤੇ ਚਲ ਗਿਆ ਤੇ ਅਸੀਂ ਬਾਤ ਨੂੰ ਘਰ ਛੱਡ ਕੇ ਗਏ ਸੀ, ਕਿ ਥੋੜਾ ਜਲਦੀ ਜਾ। ਮੰਮੀ ਕਹਿੰਦੇ ਮੈਂ ਉਹਨੂੰ ਕਹਿ ਕੇ ਜਾਣਾ ਵਾ ਬਾਂਹ ਵੱਲੋਂ। ਅਸੀਂ ਪੰਜ ਮਿੰਟ ਵੇਟ ਕਰਕੇ ਉਹਨੂੰ ਕਹਿ ਕੇ ਫੇਰ ਆਏ। ਉਹਨੇ ਉਹ ਖੁੱਲੀ ਕਰਨ ਦੀ ਬਜਾਏ ਹੋਰ ਟਾਈਟ ਕਰਤੀ।
ਹਾਂ, ਪਤਾ ਨੀ ਕੀ ਦਿਮਾਗ ਖਰਾਬ ਕੀਤਾ ਉਸਨੇ।
ਤੁਸੀਂ ਲੱਭਦੇ ਹੋ ਇਹੋ ਜਿਹੇ ਟੇਲਰ।
ਨਹੀਂ ਨਹੀਂ, ਇੱਕ ਚੀਜ਼ ਆ, ਤੂੰ ਮੁੰਡੇ ਦੇ ਨਾਲ ਜਾਨੀ ਆਪਣੇ ਦੇ ਨਾਲ।
ਹਾਂ
ਪਾਇਆ।
ਹਾਂ ਹਾਂ ਕੀ ਕਹਿ ਰਹੇ ਮੁੰਡੇ ਵਾਲੀ, ਕੀ ਗੱਲ ਕਹਿ ਰਹੇ ਹੋ?
ਮੈਂ ਕਿਹਾ ਤੁਹਾਡੇ ਮੁੰਡੇ ਜਾਂਦੇ ਨੇ ਨਾ, ਜੇ ਇੱਕ ਜਾ ਕੇ ਕਨਫਿਊਜ਼ ਕਰ ਦਿੰਦੇ ਨੇ ਘਰੇ।
ਜਿੱਥੋਂ ਮੁੰਡਾ ਲੈ ਕੇ ਗਿਆ ਨਾ ਜਿਹੜੇ ਟੇਲਰ ਕੋਲ, ਚੈੱਕ ਕਰਕੇ ਵੀ ਪਾ ਕੇ ਨਹੀਂ ਦੇਖਿਆ ਇਹਨਾਂ ਨੇ ਸੂਟ, ਤੇ ਇ-
ਹਾਂ,
ਹਾਂ, ਉਹ ਉਹਦੀ ਫਿਟਿੰਗ
ਇੱਥੇ ਆ ਕੇ ਫਿਟਿੰਗ ਦੇਖੋ ਕਿਵੇਂ ਦੀ ਆਈ ਏ।
ਉਹਨਾਂ ਕੋਲ ਰੂਮ ਹੀ ਨਹੀਂ ਹੈਗਾ ਉਹ।
ਉਹਦੀ ਫਿਟਿੰਗ ਬਹੁਤ ਵਧੀਆ ਆਈ ਹੈ।
ਜਿੱਥੇ ਮੈਂ ਲੈ ਕੇ ਗਿਆ ਨਾ ਟੇਲਰ, ਜਿੱਥੇ ਮੰਮੀ ਜਾਂਦੇ ਨੇ ਟੇਲਰ ਕੋਲ, ਉਹਦੇ ਕੋਲ ਟਰਾਇਲ ਰੂਮ ਵੀ ਨਹੀਂਗਾ ਚੈੱਕ ਕਰਨ ਨੂੰ। ਗੰਦਾ ਜਿਹਾ ਪਤਾ ਨਹੀਂ ਕਿਹੜਾ ਟੇਲਰ ਲੱਭਿਆ ਹੋਇਆ ਇਹਨਾਂ ਨੇ।
ਉਹ ਇਹਦੇ ਕੋਲ ਹੈ ਟਰਾਇਲ ਰੂਮ।
ਤੂੰ ਵੀ ਤਾਂ ਗਿਆ ਮਨਦੀਪ ਕੋਲ ਟਰਾਇਲ ਕਰਕੇ ਆਇਆ ਤੇ ਫਿਰ ਤੇਰਾ ਕਿਉਂ ਖਰਾਬ ਹੋ ਗਿਆ?
ਕਿਹੜੇ ਪਾਪਾ? ਰਾਜਪੁਰੇ ਤਾਂ ਹੈ ਹੀ ਨਹੀਂ ਟੇਲਰ ਚੰਗਾ।
ਬਸ ਫਿਰ ਜੇ ਗੱਲ ਖਤਮ।
ਹਾਂ, ਟੇਲਰ ਹੈ ਹੀ ਚੰਗਾ ਹੀ ਨਹੀਂਗਾ ਉੱਥੇ। ਪਟਿਆਲੇ ਤੋਂ ਜਿਹੜਾ ਟੇਲਰ ਦਿਖਾਇਆ ਉਹ ਵਧੀਆ ਸੀ।
ਵਧੀਆ
ਇਹ ਉਦਣ ਮੰਮੀ ਹੋਇਆ ਹੋਣਾ ਜਿਹੜੇ ਬਾਹਰ ਖਿੱਚ ਪੈ ਰਹੀ ਨਾ, ਉਦੋਂ ਪਾਇਆ ਸੀ ਨਾ ਮੰਮੀ ਨੇ ਤਾਂ ਕਰਕੇ।
ਪ੍ਰੈਸ ਨਾ ਹੋ ਜਾਏਗਾ। ਹਾਂ, ਉਸ ਦਿਨ
ਫਿਰ ਉਹ ਠੀਕ ਨਹੀਂ ਕੀਤਾ ਉਹਨੇ।
ਨਹੀਂ ਨਹੀਂ, ਉਹ ਛਿੱਜ ਜਾਂਦੇ ਨਾ
ਇਹ ਚੀਜ਼ ਨਹੀਂ ਹੋਣੀ ਆ।
ਇਹ ਹੋ ਜਾਏਗਾ, ਪ੍ਰੈਸ ਨਾਲ ਹੋ ਜਾਏਗਾ, ਠੀਕ ਹੋ ਜਾਏਗਾ, ਕੋਈ ਨਹੀਂ।
ਹਲਕਾ ਜਿਹਾ। ਹੂੰ।
ਮਹਿੰਗੇ ਮਹਿੰਗੇ ਸੂਟ ਖਰਾਬ ਕਰਾ ਛੱਡੇ ਨੇ ਆਪਣੇ।
ਕਰਾ ਛੱਡਿਆ।
ਉਹ ਟੇਲਰ ਨੂੰ ਪੈਨਲਟੀ ਪੈਣੀ ਚਾਹੀਦੀ ਇਹਦੀ।
ਮੇਰਾ ਤਾਂ ਸੂਟ ਪਸ- ਪਸੰਦ ਆਇਆ ਨਾ ਸਾਰਿਆਂ ਨੂੰ।
ਕਿਹੜਾ ਇਹ?
ਮੇਰਾ ਜਿਹੜਾ ਉੱਧਰ ਪਾਇਆ ਸੀ ਲੋਹੜੀ ਵਾਲੇ ਦਿਨ।
ਅੱਛਾ।
ਸਾਰਿਆਂ ਨੂੰ ਪਸੰਦ ਆਇਆ ਨਾ ਵੀਰ ਜੀ।
ਹੂੰ, ਸੋਹਣਾ ਲੱਗਦਾ ਵੀ ਸੋਹਣਾ ਪਿਆ ਸੀ ਤੈਨੂੰ।
ਹੂੰ ਹੂੰ
ਮੇਰੀ ਧੀ ਜ਼ਿਆਦੀ ਤੇ ਮੇਰੀ ਧੀ ਦੀ ਘੱਟ ਸੋਹਣੀ ਹੈ?
ਹਾਂ, ਪਰ ਉੱਤੇ ਬਾਕੀ ਕਾਲੀ ਕੋਟੀ ਪਾਈ ਫਿਰਦੀ ਸੀ, ਹੈ ਨਾ?
ਹੈਂ?
ਹਾਂ।
ਆਏ ਹਾਏ, ਮ- ਮੰਮੀ ਨਹੀਂ ਸੋਹਣੇ ਲੱਗ ਰਹੇ ਸੀ ਹਨਾ?
ਕਾਲੀ ਕੋਟ, ਹਾਂਜੀ।
ਹੂੰ, ਮੰਮੀ ਤਾਂ ਐਵੇਂ ਸੀ।
ਜੇ ਮੰਮੀ ਸੋਹਣੀ ਨਹੀਂ ਤੇ ਮੰਮੀ ਨੇ ਸੋਹਣੀਆਂ ਸੋਹਣੀਆਂ ਨੋਹਾਂ ਨਹੀਂ ਰੱਖੀਆਂ ਹੋਈਆਂ।
ਹੈਂ?
ਹੂੰ
ਸਰਪੰਚ ਦੀ ਘਰ ਵਾਲੀ ਸੋਹਣੀ, ਸਰਪੰਚ ਦੀਆਂ ਨੋਹਾਂ ਸੋਹਣੀਆਂ ਤੇ ਸਰਪੰਚ ਦੀਆਂ ਪੋਤੀਆਂ ਵੀ ਸੋਹਣੀਆਂ।
ਆਹਾ, ਆਏ ਹਾਏ ਹਾਏ ਹਾਏ।
ਬਾਤ ਸਹੀ ਹੈ।
ਆ ਸਹੀ ਸੀ, ਆ ਸਹੀ ਸੀ। ਹੂੰ
ਜਿੰਦਰ ਅੱਜ ਪਤਾ ਮੈਨੂੰ ਕੀ ਕਹਿੰਦਾ? ਮੈਂ ਕਿਹਾ ਦੇਖੀ ਅਹ ਸ਼ਿੱਪੀ, ਇਹਨੂੰ ਤਾਂ ਅੱਜ ਇਹਨਾਂ ਨੂੰ ਪਤਾ ਹੀ ਨਹੀਂ ਨਿਆਣਿਆਂ ਨੂੰ ਵੀ ਸਾਡੀ ਮੰਮੀ ਇੱਥੇ ਹੈ ਨਹੀਂ, ਵੀ ਮੰਮੀ ਗਈ ਹੋਈ ਦੋ ਤਿੰਨ ਦਿਨਾਂ ਤੋਂ, ਵੀ ਕਿੰਨੇ ਲਾਪਰਵਾਹ ਨੇ, ਪ- ਪਤਾ ਹੀ ਪੁੱਛਦੇ ਵੀ ਨਹੀਂ ਪਈ ਮਾਂ ਦਾ ਆਪਣੀ ਦਾ ਵੀ ਕਦੋਂ ਆਣਾ ਕਦੋਂ ਨਹੀਂ ਆਣਾ। ਕਹਿੰਦਾ ਮੇਰੀ ਮੰਮੀ ਦੀ ਗੱਲ ਨਾ ਕਰੋ, ਮੇਰੀ ਮੰਮੀ ਦਾ ਨਾਮ ਨਹੀਂ ਲੈਣਾ।
ਮੇਰੀ ਮੰਮੀ ਬਾਰੇ ਕਿਸੇ ਨੇ ਕੁਝ ਨਹੀਂ ਬੋਲਣਾ ਕਹਿੰਦਾ।
ਹਾਂ ਹਾਂ
ਇਹ ਵੀ ਕੀ ਹੈ?
ਹਾਂ
ਹਾਂ, ਪੁੱਛ। ਅਸੀਂ ਅੱਕੇ ਬੱਕੇ, ਮੈਂ ਤੇ ਸ਼ਿੱਪੀ ਕਹਿੰਦਾ ਮੇਰੀ ਮੰਮੀ ਪੁੱਛ, ਮੇਰੇ ਬਾਰੇ ਮੰਮੀ ਬਾਰੇ ਕੁਛ ਨਹੀਂ ਕਹਿਣਾ।
ਹਾਏ,
ਵੈਸੇ ਮੈਂ ਖੁਸ਼ ਹਾਂ ਬੇਟਾ,
ਕਹਿੰਦੀ ਮੇਰੀ ਮੰਮੀ ਬਾਰੇ ਕੁਛ ਨਹੀਂ ਕਹਿਣਾ। ਅਸੀਂ ਤਾਂ ਇੰਨੇ ਹੈਰਾਨ ਹੋਏ। ਸ਼ਿੱਪੀ ਨੇ ਵਧੀਆ ਗੱਲ ਕੀਤੀ ਤੂੰ, ਠੀਕ ਹੈ। ਕਹਿੰਦਾ ਕਹਿੰਦਾ ਅੱਛਾ ਹੈ।
ਵੈਸੇ ਮੈਂ ਖੁਸ਼ ਹਾਂ।
ਮੰਮੀ ਦੀ ਫਿਕਰ ਕਰ।
ਮੰਮੀ
ਨਹੀਂ, ਅੱਛੀ ਗੱਲ ਏ ਵੀ ਆਪਣੀ ਮੰਮੀ ਬਾਰੇ ਕੋਈ ਵੀ ਕਿਤੇ ਵੀ ਗੱਲ ਚੱਲ ਰਹੀ ਤਾਂ ਗੱਲ ਸੁਣੇਗਾ ਨਹੀਂ।
ਗੱਲ ਨਹੀਂ ਸੁਣੇਗਾ ਇਹ। ਹਾਲਾਂਕਿ ਮੈਂ ਇਹ ਵੀ ਗੱਲ ਕੀਤੀ, ਹੋਰ ਮੈਂ ਕੁਛ ਕਿਹਾ ਹੀ ਨਹੀਂ।
ਹਾਂ,
ਕਿਰਨ ਨੂੰ ਪੁੱਛਿਆ ਕੀ ਕਿਹਾ ਮੰਮੀ ਤੁਸੀਂ?
ਹੂੰ।
ਮੈਂ ਕੁਛ ਵੀ ਨਹੀਂ ਕਿਹਾ, ਮੈਂ ਤਾਂ ਇਹੀ ਗੱਲ ਕੀਤੀ ਹੈ।
ਮੰਮੀ ਨੇ ਇਹੀ ਕਿਹਾ ਵੀ ਇਹ ਦੇਖ ਲੈ ਮੰਮੀ ਦੀ ਵਾਲੇ ਮੰਮੀ ਦੀ ਇਹਨਾਂ ਨੂੰ ਯਾਦ ਵੀ ਨਹੀਂ ਆ ਰਹੀ, ਤਿੰਨ ਦਿਨ ਹੋ ਗਏ ਨੇ,
ਹਾਂਜੀ।
ਹੂੰ ਤੇ ਮੈਂ ਕਿਹਾ ਉਹ ਯਾਦ ਹੀ ਨਹੀਂ ਕਰਦੇ ਪਏ।
ਨਹੀਂ ਆਂਦੀ ਸੀ, ਕਹਿੰਦਾ ਤੁਹਾਡੀ ਯਾਦ, ਫਿਰ ਮੈਂ ਫੋਨ ਤਾਂ ਕੀਤਾ, ਗੱਲ ਤਾਂ ਕੀਤੀ ਨਹੀਂ ਹੈਗੀ।
ਹੂੰ
ਬਸ ਕਹਿੰਦਾ ਫਿਰ ਅਸੀਂ ਖੇਡਦੇ ਰਹੇ ਸੀਗੇ, ਉਹ 'ਚ ਭੁੱਲ ਜਾਂਦਾ ਸੀ।
ਐਵੇਂ ਬਕਵਾਸ ਕਰਦੇ, ਕਦੋਂ ਯਾਦ ਕੀਤਾ ਹੈ?
ਯਾਦ ਯੁੱਧ ਨਹੀਂ ਕੀਤਾ, ਉਲਝਿਆ ਰਿਹਾ।
ਕਹਿੰਦਾ ਸਾਨੂੰ ਭੁੱਲ ਜਾਂਦਾ।
ਪਰ ਚਲੋ ਐਨੀਵੇਜ਼, ਤੇ ਕੁੱਲ ਮਿਲਾ ਕੇ ਮੰਮੀ ਨੇ ਤੇ ਭਾਬੀ ਨੇ ਤੇ ਕਿਰਨ ਨੇ ਆਪਣੇ ਸੂਟ ਖਰਾਬ ਕਰਾ ਲਏ ਨੇ ਜਿੰਨੇ ਦੇ ਵੀ ਆਏ ਨੇ, ਤੇ ਹੁਣ ਉਹਦੀ ਪੈਨਲਟੀ ਜਾਂ ਤਾਂ ਐਸ- ਉਹ ਟੇਲਰ ਦੇਗਾ ਜਾਂ ਫਿਰ ਪਾਪਾ ਨਵੇਂ ਸੂਟ ਲੈ ਦੇਣਗੇ।
ਹੂੰ।
ਪਾਪਾ ਕਿਉਂ ਲੈ ਕੇ ਦੇਣਗੇ? ਪਾਪਾ ਨੂੰ ਕੀ ਚੱਟੀ ਪਈ ਹੈ?
ਸੱਚੀ ਚੇਤਾ ਆ ਗਿਆ, ਡੈਡੀ ਨੇ ਇੱਕ ਵਾਰੀ ਵਾਅਦਾ ਕੀਤਾ ਸੀ ਮੈਨੂੰ, ਮਤਲਬ ਆਪਾਂ ਨੂੰ ਸਾਰਿਆਂ ਨੂੰ।
ਕੀ?
ਕੀ
ਉਹ ਅੰਬਾਲੇ ਨਹੀਂ ਗਏ ਇੱਕ ਵਾਰੀ ਸੂਟ ਲੈਣ ਆਪਾਂ, ਯਾਦ ਆ?
ਹਾਂ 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 ਹਾਂ, ਓ ਹੋ ਹੋ,
ਗਏ ਸੀ ਨਾ, ਤੇ ਡੈਡੀ ਨੇ ਕਿਹਾ ਸੀ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਸਾਰਿਆਂ ਨੂੰ ਸੂਟ ਲੈ ਕੇ ਦਊਂਗਾ ਉੱਥੋਂ ਜਾ ਕੇ।
ਕੀ ਕੀ ਕਿਹਾ ਸੀ ਪਾਪਾ ਨੇ? ਕਦੋਂ ਕਦੋਂ?
ਮੰਮੀ ਉਹ ਅੰਬਾਲੇ
ਜਦੋਂ ਕਹਿੰਦੇ ਕਾਕਾ ਆਏਗਾ ਤੇ ਸਾਰਿਆਂ ਨੂੰ ਸੂਟ ਲੈ ਕੇ ਦਾਂਗਾ, ਇਹ ਪਾਪਾ ਨੇ ਕਿਹਾ ਸੀ।
ਨਾ ਨਾ, ਨਹੀਂ ਕਿਹਾ।
ਮੰਮੀ ਕਿਹਾ ਸੀ ਕਾਕ, ਇਹ ਨਹੀਂ ਕਿਹਾ ਆਪਣੀ ਕਾਕਾ ਆਊਗਾ, ਇਹ ਕਿਹਾ ਸੀ ਲੈ ਕੇ ਦਊਂਗਾ।
ਨਾ ਨਾ।
ਉਹ ਅੰਬਾਲੇ ਜਿੱਦਣ ਗਏ ਹਾਂ ਸੂਟ ਲੈਣ ਵਾਸਤੇ।
ਫਿਰ ਹੁਣ ਇੱਕ ਤੂੰ ਲੈ ਲਿਆ, ਇੱਕ ਉਹਨੇ ਲੈ ਲਿਆ, ਉਹ ਕਿਹਨੇ ਦੇਣਾ?
ਹਾਏ ਕਿਰਨ,
ਇਬਾਦਤ, ਇਬਾਦਤ ਹੋਵੇ।
ਉਹ ਵੀ ਮੱਥੇ ਤੇ ਵੱਟ ਪਾ ਲੈਣੇ ਨੇ।
ਬਾਬੂ, ਓਏ ਬਾਬੂ, ਉਹ ਵੀ ਦੇਖ ਰਹੀ ਹੈ ਵੀ ਮੇਰੇ ਦਾਦੂ ਨੂੰ ਕੁਛ ਕੁਛ ਕਹੀ ਜਾ ਰਿਹਾ। ਹਾਂ, ਕਹਿੰਦਾ ਦਾਦੂ ਘਬਰਾਣਾ ਨਹੀਂ ਤੁਸੀਂ, ਬਾਂਹ ਚੱਕ ਦੇ, ਬਾਂਹ ਚੱਕ ਰਹੀ, ਕਹਿੰਦਾ ਦਾਦੂ ਘਬਰਾਣਾ ਨਹੀਂ।
ਵਾਦਾ ਰਿਹਾ, ਜਿਸ ਦਿਨ ਮੇਰੀ ਇਬਾਦਤ ਕਹੇਗੀ ਉਸ ਦਿਨ ਲੈ ਕੇ ਦਿਆਂਗਾ।
ਹਾਂ,
ਅਹ ਇਬਾਦਤ
ਉਹ ਚਾਰ
ਇਬਾਦਤ ਛੇਤੀ ਕਰ,
ਹੁਣੇ ਕਹਿ ਦੇ
ਸਾਲ ਬਾਅਦ ਕਹੇਗੀ।
ਕੱਪ ਨਹੀਂ ਨਹੀਂ, ਇਬਾਦਤ ਦੀ ਤਾਂ ਵਾਇਸ ਓਵਰ ਕਰ ਦਾਂਗਾ ਮੈਂ।
ਇਬਾਦਤ ਛੇਤੀ ਕਰ। ਆਹੋ ਆਹੋ।
ਸਤਿ ਸ਼੍ਰੀ ਅਕਾਲ ਦਾਦੂ, ਮੇਰੇ ਮੰਮੀ ਨੇ ਤੇ ਪਾਪਾ ਨੂੰ ਸੂਟ ਲੈ ਦੋ।
ਇਹ ਤਾਂ ਭੁੱਲ ਜਾ ਤੂੰ।
ਐ ਇਹ ਤਾਂ ਤੂੰ ਆਪ ਬੋਲੀ ਜਾ ਰਹੇ ਹੈ, ਅਸੀਂ ਥੋੜੀ ਐਵੇਂ ਥੋੜੀ।
ਹੂੰ।
ਮਿੱਠੂ।
ਇੱਕ ਤੈਨੂੰ ਇੰਨਾ ਪਤਾ ਹੋਣਾ ਚਾਹੀਦਾ, ਮੈਂ ਬੱਬੂ ਨੂੰ ਅਹ, ਲੜ ਪਿਆ ਬੱਬੂ ਦੇ ਨਾਲ
ਕੀ? ਕਦੋਂ?
ਇੱਕ ਵਾਰੀ, ਜਦੋਂ ਪਹਿਲਾਂ ਮੇਰੇ ਕੋਲ ਨੋਵਾ ਗੱਡੀ ਸੀਗੀ।
ਹੂੰ।
ਮੈਂ ਕਿਹਾ ਮੈਂ ਇਹਨੂੰ ਗੱਡੀ ਨਹੀਂ ਦੇਣੀ ਬਿਲਕੁਲ, ਖਬਰਦਾਰ ਜੇ ਮੇਰੀ ਗੱਡੀ ਨੂੰ ਖੋਹਿਆ ਤਾਂ ਇਹ ਕੀਤਾ।
ਹਾਂ, ਆਹੋ ਆਹੋ।
ਤੇ ਇਹ ਚੁੱਪ ਕਰਕੇ ਬੈਠ ਗਿਆ ਆਰਾਮ ਦੇ ਨਾਲ। ਮੈਂ ਗੱਡੀ ਦੀ ਚਾਬੀ ਵੀ ਖੋਲੀ, ਸਾਰਾ ਕੁਝ ਖੋਲਿਆ। ਮੈਂ ਕਿਹਾ ਤੈਨੂੰ ਦੇਣਾ ਕੁਝ ਵੀ ਨਹੀਂ ਦੇਣਾ ਤੈਨੂੰ ਹੁਣ ਚਲਾਉਣ ਲਈ।
ਹੂੰ।
ਤੇ ਬਸ ਅ- ਆਪਾਂ ਸ਼ਾਂਤੀ 'ਚ ਬੈਠੇ ਸੀਗੇ। ਮੇਰੀ ਪੋਤਰੀ ਆਈ,
ਪਰਮ।
ਹੂੰ।
ਪਰਮ ਆਈ, ਉਹਨੇ ਇੱਕ ਨਹੀਂ ਪੁੱਛਿਆ, ਦੋ ਦਿਨ, ਦਾਦੂ ਚਾਬੀ ਦਿਓ।
ਚਾਬੀ ਲੈ ਕੇ ਪਾਪਾ ਨੂੰ ਦੇ ਆਈ ਆਪਣਾ।
ਉਹ ਚਾਬੀ ਦੇ ਲੈ ਕੇ ਮੇਰੇ ਤੋਂ ਚਾਬੀ ਲਈ, ਚਾਬੀ ਲੈ ਕੇ ਉਹਨੇ ਪਾਪਾ ਨੂੰ ਦੇ ਦਿੱਤੀ ਆਪਣੇ ਨੂੰ, ਆਲਾ ਪਾਪਾ ਚਾਬੀ ਲਓ ਜਾਓ ਜਾਓ।
ਅਸੀਂ ਅੱਕੇ ਬੱਕੇ ਹੈਰਾਨ ਵੀ ਦੱਸ।
ਮੈਂ ਹੈਰਾਨ, ਮੈਂ ਨਾ ਬੋਲਣ ਜੋਗਾ ਨਾ ਮੈਂ ਕਹਿਣ ਜੋਗਾ।
ਛੋਟੀ ਮੇਰੇ ਖਿਆਲ ਸਾਲ ਦੋ ਸਾਲ ਦੀ ਮਸਾਂ ਸੀ ਨਾ, ਨਿੱਕੀ ਜੀ ਸੀ।
ਹੂੰ, ਹਾਂਜੀ।
ਉਹ ਚਾਬੀ ਲੈ ਕੇ ਉਹਨੇ ਪਾਪਾ ਨੂੰ ਦੇ। ਮੈਂ ਦੱਸ ਤੇ ਅੱਜ ਅਸੀਂ ਉਸ ਤੇ ਵੀ ਹੈਰਾਨ, ਅਗਮ ਤੇ ਵੀ।
ਆਪਣੇ ਪਾਪਾ ਨੂੰ ਚਾਬੀ ਦੇ ਦਿੱਤੀ
ਮੇਰੀ ਮੰਮੀ ਬਾਰੇ ਕੁਛ ਨਹੀਂ ਕਹਿਣਾ।
ਤੇ ਮੈਂ ਚੁੱਪ ਕਰਕੇ ਮੈਂ ਮੈਂ ਮੁੜ ਕੇ ਬੋਲਿਆ ਹੀ ਨਹੀਂ।
ਏ ਮੈਂ ਕਿਹਾ ਮਰ ਜਾ, ਅਸੀਂ ਕੀ ਆ ਕੀ ਮੈਂ ਤੇਰੀ ਬੱਬੀ ਨੂੰ।
ਕਿੱਥੇ ਹੈ?
ਹਾਂ, ਝੂਠਾ ਜਿਹਾ ਕਿੰਨਾ ਸਿਆਣਾ ਹੈ ਉਹ
ਹੂੰ
ਵੈਸੇ ਵੈਸੇ ਇਹ ਖੁਸ਼ੀ ਹੈ ਸਾਨੂੰ,
ਤੇ। ਹਾਂ ਵੀ ਠੀਕ ਹੈ, ਚੱਲ ਬੱਚਾ ਉਹ ਤਾਂ ਕਰਦਾ ਹੈ।
ਤੁਹਾਡਾ ਪੱਖ ਕਰਨਾ ਚਾਹੀਦਾ ਬੰਦਾ।
ਮਾਂ ਪਿਓ ਦਾ।
ਟੈ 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 ਟੈ, ਭਾਬੀ ਦੀ ਵੋਟ ਵੱਧ ਗਈ ਇੱਕ।
ਵਿਆਹ ਹੋਇਆ ਬੱਬੂ ਦਾ, ਚਲੋ ਮੈਂ ਬੈਠਾ ਸੀ ਕਿਸੇ ਕਿਸੇ ਖੁਸ਼ੀ ਦੇ ਵਿੱਚ ਬੈਠਾ, ਖੁਸ਼ੀ ਦੇ ਮਾਹੌਲ ਵਿਆਹਾਂ 'ਚ ਹੁੰਦਾ ਹੀ ਹੈ। ਇਹਨਾਂ ਨੇ ਕਿਹਾ ਅੱਜ ਪਾਪਾ ਖੁਸ਼ ਬੈਠਾ, ਚੱਕ ਆ ਨਰਿੰਦਰ ਨੂੰ ਲਿਆਇਆ ਬੁਲਾ ਕੇ, ਪਾਪਾ ਨੂੰ ਕਹੋ ਮੈਨੂੰ ਉਹ ਐਲ ਡੀ ਸੀ ਉਹ ਦੇ ਦਿਓ, ਐਲ
ਐਲ ਸੀ ਡੀ,
ਵੱਡਾ ਟੀਵੀ ਲੈ ਦੇਣਾ, ਵੱਡਾ
ਸੀ ਡੀ ਦਿਓ,
ਵੱਡਾ ਟੀਵੀ।
ਟੀਵੀ ਲੈ ਕੇ ਦਿਓ।
ਵੱਡਾ ਟੀਵੀ ਲੈ ਕੇ ਦਿਓ।
ਆਹੋ।
ਫੇਰ ਕੋਈ ਤੀਹ ਇੰਚ ਤੇ ਨਹੀਂ ਮਾਰੇ ਹੱਥ, ਫਿਰ ਕਹਿੰਦੇ ਸਿੱਧਾ ਹੀ ਬਿਆਲੀ ਇੰਚ ਦਾ।
ਹਾਂ।
ਉਦੋਂ
ਹੂੰ, ਬਹੁਤ ਪੁਰਾਣੀ ਹੈ ਆਪਣੀ ਐਲ ਸੀ ਡੀ।
ਹੂੰ।
ਉਸ ਵੇਲੇ ਬਿਆਲੀ ਦਾ ਬਿਆਲੀ ਹਜ਼ਾਰ ਦਾ ਆਇਆ ਸੀਗਾ।
ਆਹ
ਇਹ ਸ਼ਰਾਰਤ ਕਰਨ ਵਾਲਾ ਕੌਣ? ਸ਼ਰਾਰਤ ਏ
ਇਹ ਵੀ ਹੱਸ ਰਹੀ, ਮੇਰੇ ਪਾਪਾ ਦੀ ਖੂਬੀ ਹੋ ਰਹੀ ਹੈ। ਹੈ ਕਾਕੀ?
ਕਰਾਉਣ ਵਾਲਾ ਕੌਣ ਸੀ? ਇਹ ਸੀਗਾ।
ਕਾਕੇ, ਮਿੱਠੂ, ਮੀਟੂ, ਮੀਟੂ, ਮਿੱਠੂ ਓਏ, ਮਿੱਠੇ
ਬਲੂਨ ਦੇਖ ਰਹੀ ਹੈ।
ਪਾਪਾ, ਪਾਪਾ ਜੀ।
ਸੋਨੇ ਸੋਨੇ, ਓਏ ਛੋਨੂ, ਓਏ ਛੋਨੂ ਮੇਰਾ।
ਭਾਬੀ, ਕੀ ਫੈਸਲਾ ਹੋਇਆ ਹੈ?
ਕਾਹਦਾ?
ਮੰਮੀ ਕਹਿੰਦੀ ਮੈਂ ਸਵਾਨੀ ਸੂਟ।
ਕਿਹੜਾ? ਨਹੀਂ ਨਹੀਂ, ਪਾਪਾ ਉਹ ਛੱਡੋ, ਪਾਪਾ ਨੇ ਕੀ ਫੈਸਲਾ ਕੀਤਾ ਹੈ?
ਪਾਪਾ ਦੀ ਗੱਲ ਹੀ ਨਹੀਂ ਸੁਣੀ।
ਤੁਸੀਂ ਅੰਦਰ ਚਲੇ ਗਏ ਹੋ?
ਨਹੀਂ, ਪਾਪਾ ਨੇ
ਆਓ ਨਾ, ਪਾਪਾ ਦੀ ਗੱਲ ਸੁਣੋ।
ਸੁਣ ਲਈਏ। ਅਰੇ ਪਾਪਾ ਕਹਿੰਦੇ ਇਹ ਖਾ ਲਓ।
ਇਹ ਕੀ ਹੈ?
ਸੀਰੀਅਲ।
ਆਹ ਇਹ ਇਹ ਕੀ ਕੰਨਾਂ ਚੋਂ ਮੈਲ ਕੱਢਣਾ ਇਕੱਠੀ ਕਰੀ ਜਾਂਦੇ ਹੋ?
ਹੋਰ ਕੀ।
ਜਾਂ ਮੈਨੂੰ ਦਿਓ ਚਾਰ ਪੰਜ।
ਤੈਨੂੰ ਲੈ ਕੇ ਨਹੀਂ ਗਈ ਸੀ ਤੂੰ?
ਮੈਂ ਇੱਥੇ ਰੱਖ ਕੇ ਗਈ ਹਾਂ, ਬਾਹਰ ਜਾਣਾ ਸੀ ਨਾ ਉਦੋਂ, ਪਰ ਇੱਥੇ ਰਹਿ ਗਿਆ।
ਹਾਂ ਹਾਂ।
ਉਹੀ ਹੈ, ਮੈਂ ਫਿਰ ਸਾਂਭਿਆ ਮੈਂ।
ਚੱਲ ਪਰ ਹੁਣ ਖਾਈ ਰੱਖ।
ਹਾਏ, ਸ਼ੁਕਰ ਹੈ ਸਾਂਭ ਕੇ ਰੱਖਿਆ।
ਡੱਬੇ ਚ ਪਾ ਕੇ ਖਾਈ ਰੱਖ, ਹੋਰ ਕੀ।
ਤੇ ਦਿਓ ਪਾਪਾ।
ਇਹ
ਫੈਸਲਾ ਸਰਪੰਚ ਸਾਹਿਬ ਨੇ ਫੈਸਲਾ ਸੁਣਾਉਣਾ ਹੁਣੀ।
ਕਾਹਦਾ? ਕਾਹਦਾ ਫੈਸਲਾ?
ਕਾਹਦਾ ਫੈਸਲਾ ਸੁਣਾਉਣਾ?
ਹੁਣੇ ਕੁਝ ਕਹਿ ਰਹੇ ਸੀ,
ਸਬਜ਼ੀ ਕੀ ਲੈ ਗਏ?
ਕੀ ਕਹਿ ਰਹੇ ਸਨ?
ਕਹਿੰਦੇ ਮੇਰੇ ਛੋਟੇ ਮੁੰਡੇ ਨੂੰ ਬੁਲਾਓ।
ਮੈਂ ਤਾਂ ਨਹੀਂ ਕਿਹਾ,
ਮੰਮੀ ਕਿ ਪਾਪਾ ਨੇ ਕਿਹਾ ਨਹੀਂ ਆਓ ਮੇਰੀ ਨੂੰਹ ਇੱਧਰ ਆ ਜਾਓ ਤੇ ਛੋਟੇ ਮੁੰਡੇ ਨੂੰ ਵੀ ਬੁਲਾਓ।
ਬਿਲਕੁਲ ਨਹੀਂ ਕਿਹਾ ਮੈਂ।
ਮੰਮੀ
ਕੀ ਪਤਾ ਨਹੀਂ ਆਪਣੀ ਨੂੰਹ ਨੂੰ ਬੁਲਾ ਰਹੇ ਕਿ ਨੂੰਹ ਕੀ ਗੱਲ ਹੋਈ, ਸਾਨੂੰ ਨਹੀਂ ਪਤਾ।
ਬੇਈਮਾਨ ਠਗਵਾਨ।
ਨੋ,
ਜਦੋਂ ਉਹਨਾਂ ਨੂੰ ਬੁਲਾਇਆ ਸੀ ਟਾਈਮ ਲੰਘ ਗਿਆ, ਉਹ ਨਹੀਂ ਆਈਆਂ, ਗੱਲ ਖਤਮ।
ਲੈ ਫਿਰ ਠੀਕ ਹੈ।
ਮੌਕਾ ਹੁੰਦਾ ਹੈ, ਅਸੀਂ ਚੁੱਪ ਕਰਕੇ ਅੱਗੇ ਲੰਘ ਗਿਆ।
ਲੈ ਫੇਰ
ਤੁਸੀਂ ਕਿੱਧਰ, ਤੁਹਾਨੂੰ ਬੁਲਾਇਆ ਪਾਪਾ ਨੇ, ਤੁਸੀਂ ਕਿੱਧਰ ਲੰਘ ਗਏ ਹੋ?
ਇਹ ਸੂਟਾਂ ਵਿੱਚ ਲੱਗੀ ਹੋਈ ਸੀ।
ਅਸੀਂ ਇੱਥੇ ਆਏ, ਅੱਗੇ ਚਲੇ ਗਏ।
ਅੱਗੇ ਤੁਸੀਂ ਆਪ ਗਏ ਹੋ, ਫਿਰ ਤੁਹਾਡੀ ਮੱਤ ਮਾਰੀ ਗਈ ਏ।
ਉਹ ਲਾਲਚ ਵਿੱਚ ਜਦੋਂ ਆ ਜਾਂਦਾ ਨਾ ਬੰਦਾ, ਫਿਰ ਉਹ ਇਦਾਂ ਹੀ ਹੁੰਦਾ ਹੈ।
ਹਾਂ, ਇੱਧਰ ਇੱਧਰ।
ਕੁਛ ਬੋਲਿਆ ਨੀ ਆਪਾਂ ਇੱਥੇ ਖਲੋਤੇ ਹੀ।
ਉਹ।
धड़कनों को तो सुन, दिल इबादत कर रहा है, धड़कनों को तो सुन।
ਆਹ ਵੇਖੋ ਕੀ ਕਰਦੇ ਨੇ ਉਹਦਾ ਮਨ ਪਰਚਾਉਣ ਵਾਸਤੇ।
ये I am a disco dancer, I I I am a disco dancer, ਓਏ I am a disco dancer.
ਆਈਆਂ ਮੈਂ ਉਹ ਦੂਸਰਾ ਗਾਣਾ, ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ ਵੇ ਤੇਰੇ ਬਾਜਰੇ ਦੀ ਰਾਖੀ। ਓਏ ਹੋਏ ਹੋਏ, ਫੋਟੋ ਲਈ ਟੱਪ ਕੇ ਇੱਕ ਦੋ ਤਿੰਨ ਸਟਾਰਟ।
ਇਹ ਵੇਖੋ ਇਬਾਦਤ ਨੂੰ ਹਸਾਉਣ ਵਾਸਤੇ ਕੀ ਕੁਛ ਕਰ ਰਹੇ ਨੇ।
ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ ਵੇ ਤੇਰੇ ਬਾਜਰੇ ਦੀ ਰਾਖੀ। ਓਏ ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ ਵੇ ਤੇਰੇ ਬਾਜਰੇ ਦੀ ਰਾਖੀ।
ਇਬਾਦਤ ਵੇਖ ਨੀ ਕੀ ਕਰ ਰਹੀ ਹੈ।
ਓਏ ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ ਵੇ ਤੇਰੇ ਬਾਜਰੇ ਦੀ ਰਾਖੀ।
ਉਹ ਕਨਫਿਊਜ਼ ਹੋਈ ਵੀ ਕੀ ਹੁੰਦਾ ਵੇ।
ओए दिल इबादत कर रहा है धड़कनों को तू सुन, दिल इबादत कर रहा है धड़कनों को तू सुन। आगे की है?
ਤੁਝਕੋ ਮੈਂ ਕਰ ਲੂੰ ਹਾਸਿਲ।
तुझको मैं कर लूं हासिल लगी है यही धुन। ਹੋਏ ਹੋਏ ਹੋਏ, ਜਿੰਗ ਚਿਕਲਾਕ ਜਿੰਗ ਜਿੰਗ ਚਿਕਲਾਕ ਜਿੰਗ ਜਿੰਗ ਚਿਕਲਾਕ ਜਿੰਗ ਜਿੰਗ ਚਿਕਲਾਕ ਜਿੰਗ ਚਿਕਲਾਕ ਜਿੰਗ।
ਹਾਏ ਹਾਏ, ਕੀ ਕੁਛ ਕਰ ਰਹੇ ਨੇ ਉਹਦੇ ਨਾਲ ਨਾ, ਇਬਾਦਤ ਦੇ ਨਾਲ।
ਉਹ ਗਾਣਾ ਕਿਹੜਾ ਸੀ? ਅੱਜ ਭੰਗੜੇ ਚ ਮਾਰ ਕੇ ਛੜੱਪਾ ਪੈਰ ਰੱਖ ਦੁਮ ਦੁਮ ਲੱਕ ਲੱਕ ਦੁਮ ਦੁਮ ਲੱਕ ਲੱਕ ਦੁਮ ਦੁਮ ਲੱਕ। ਇਬਾਦਤ।
ਤੇਰੇ ਵਾਸਤੇ ਕੀ ਕੁਛ ਕਰ ਰਹੇ ਨੇ ਹੈ।
ਜਮੂਰੇ ਬਣ ਗਏ ਸਾਰੇ ਤੇਰੇ ਵਾਸਤੇ।
ਹੋਰ ਹੁਣ ਜਦੋਂ ਤੁਸੀਂ ਬੰਦ ਕਰ ਦੋਗੇ ਫਿਰ ਵੇਖੋਗੇ ਸਾਰੇ ਜਾਣੇ ਵੀ ਇਹ ਇਹ ਵੇਖੋਗੀ ਵੀ ਬੰਦ ਕਰਤਾ ਮੇਰੇ ਵਾਸਤੇ ਨਾ।
ਓ।
ਟਾਈਆਂ ਲਾਈਆਂ ਟਾਈਆਂ, ਨਕਲੀਆਂ ਟਾਈਆਂ। ਸਾਨੂੰ ਵੱਡੇ ਹੋ ਕੇ ਦੱਸੋਗੇ।
ਇਬਾਦਤ, ਮੰਮਾ ਕਿੱਥੇ ਨੇ? ਮੰਮਾ ਇੱਧਰ।